ਫਗਵਾੜਾ ਸ਼ਹਿਰ ਵਿੱਚ ਆਏ ਦਿਨ ਹੀ ਕਾਰਾਂ ਚੋਰੀ ਹੋਣ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੋ ਰਿਹਾ ਹੈ, ਜਿਸ ਕਾਰਨ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ। ਬੀਤੇ ਦਿਨੀ ਜਿੱਥੇ ਮਹੱਲਾ ਪਲਾਹੀ ਗੇਟ ਵਿਖੇ ਦੋ ਕਾਰਾਂ ਅਤੇ ਮਹੱਲਾ ਕੌਲਸਰ ਵਿਖੇ ਇੱਕ ਕਾਰ ਚੋਰੀ ਹੋ ਚੁੱਕੀ ਸੀ, ਉੱਥੇ ਹੀ ਹੁਣ ਸਕੀਮ ਨੰਬਰ 3 ਪਲਾਹੀ ਰੋਡ ਫਗਵਾੜਾ ਵਿੱਚੋਂ ਵੀ ਇੱਕ ਵਿਅਕਤੀ ਨੇ ਘਰ ਦੇ ਬਾਹਰ ਖੜੀ ਕਾਰ ਚੋਰੀ ਕਰ ਲਈ। ਹਾਲਾਂਕਿ ਉਕਤ ਵਿਅਕਤੀ ਵੱਲੋਂ ਕਾਰ ਚੋਰੀ ਕਰਦਿਆਂ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਵਿਅਕਤੀ ਆਉਂਦਾ ਹੈ ਤੇ ਘਰ ਦੇ ਬਾਹਰ ਖੜੀ ਵੈਗਨਰ ਕਾਰ ਚੋਰੀ ਕਰਕੇ ਬੜੀ ਹੀ ਹੋਸ਼ਿਆਰੀ ਨਾਲ ਫਰਾਰ ਹੋ ਜਾਂਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਾਰ ਦੇ ਮਾਲਕ ਨੇ ਦੱਸਿਆ ਕਿ ਉਹ ਰੋਜ਼ਾਨਾ ਹੀ ਆਪਣੀ ਕਾਰ ਘਰ ਦੇ ਬਾਹਰ ਖੜੀ ਕਰਦੇ ਹਨ ਤੇ ਬੀਤੀ ਰਾਤ ਵੀ ਉਹਨਾਂ ਨੇ ਆਪਣੀ ਕਾਰ ਘਰ ਦੇ ਬਾਹਰ ਹੀ ਖੜੀ ਕੀਤੀ ਸੀ ਤੇ ਸਵੇਰੇ 7:30 ਵਜੇ ਦੇ ਕਰੀਬ ਜਦੋਂ ਉਸਨੇ ਘਰ ਦੇ ਬਾਹਰ ਦੇਖਿਆ ਤਾਂ ਉਸ ਦੀ ਕਾਰ ਚੋਰੀ ਹੋ ਚੁੱਕੀ ਸੀ, ਜਿਸ ਬਾਬਤ ਉਹਨਾਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਸਵੇਰੇ 7 ਕੁ ਵਜੇ ਦੇ ਕਰੀਬ ਇੱਕ ਵਿਅਕਤੀ ਘਰ ਦੇ ਬਾਹਰ ਘੁੰਮ ਰਿਹਾ ਸੀ ਤੇ ਉਸ ਨੇ ਮੌਕਾ ਪਾਉਂਦੇ ਹੀ ਕਾਰ ਨੂੰ ਚੋਰੀ ਕਰ ਲਿਆ ਤੇ ਫਰਾਰ ਹੋ ਗਿਆ।
ਹਾਂਜੀ, ਆਪਣਾ?
ਮੇਰਾ ਨਾਮ ਕੇਤਨ ਦੁੱਗਲ ਹੈ ਜੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ?
ਸਾਡੀ ਗੱਡੀ ਖੜੀ ਸੀ ਇੱਥੇ ਵੈਗਨਰ ਗੋਲਡਨ ਰੰਗ ਦੀ, ਉਹਦਾ ਨੰਬਰ ਹੈਗਾ PB 10 BX 0636, ਤੇ ਸਵੇਰੇ 7:10 ਜਾਂ 7:20 ਤੇ ਇੱਥੋਂ ਚੱਕ ਹੋਈ ਹੈ।
ਕੋਈ ਸਰ ਸੀਸੀਟੀਵੀ ਕੈਮਰੇ 'ਚ ਆਏ ਬੰਦੇ?
ਹਾਂਜੀ, ਸੀਸੀਟੀਵੀ ਕੈਮਰੇ 'ਚ ਆਏ, ਉਹ ਤੁਹਾਨੂੰ ਦੇ ਦਿੱਤੀ ਮੈਂ।
ਕਿੰਨੇ ਵਿਅਕਤੀ ਸੀਗੇ ਸਰ?
ਇੱਕ ਜਾਣਾ ਸੀਗਾ ਬਸ।
ਅਤੇ ਰਾਤੀ ਖੜ੍ਹੀ ਸੀ ਇੱਥੇ?
ਰਾਤੀ ਪੂਰੀ ਖੜੀ ਰਹੀ, ਮਤਲਬ ਅਸੀਂ ਇੱਥੇ ਹੀ ਖੜੀ ਕਰਦੇ ਹਾਂ ਗੱਡੀ, ਕਿਤੇ ਮਤਲਬ ਜਾਂਦੀ ਤਾਂ ਹੈ ਨਹੀਂ, ਉਹ ਪਹਿਲੀ ਵਾਰੀ ਹੋਇਆ ਇੱਦਾਂ।
ਹਾਂਜੀ, ਕੋਈ ਚੌਂਕੀਦਾਰ ਵਗੈਰਾ ਨਹੀਂ ਰੱਖੇ ਹੋਏ?
ਚੌਂਕੀਦਾਰ ਹੈਗਾ, ਉਹ ਰਾਤੀ ਆਉਂਦਾ ਸਿਰਫ।
ਕਿਹੜੇ ਏਰੀਆ ਦੇ 'ਚ ਹੋਈ ਹੈ ਜੀ ਚੋਰੀ ਇਹ?
ਇਹ ਸਕੀਮ ਨੰਬਰ 3 ਪਲਾਹੀ ਰੋਡ 'ਤੇ।
ਹਾਂਜੀ, ਪੁਲਿਸ ਕੰਪਲੇਂਟ ਕਰਤੀ?
ਹਾਂਜੀ, ਪੁਲਿਸ ਕੰਪਲੇਂਟ ਕਰਤੀ ਹੈ।
ਅਤੇ ਕਾਰ ਦਾ ਰੰਗ ਕਿਹੜਾ ਅਤੇ ਕਾਰ?
ਕਾਰ ਦਾ ਰੰਗ ਗੋਲਡਨ ਸੀਗਾ ਜੀ।
ਫਗਵਾੜਾ ਸ਼ਹਿਰ ਵਿੱਚ ਆਏ ਦਿਨ ਹੀ ਕਾਰਾਂ ਚੋਰੀ ਹੋਣ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੋ ਰਿਹਾ ਹੈ, ਜਿਸ ਕਾਰਨ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ। ਬੀਤੇ ਦਿਨੀ ਜਿੱਥੇ ਮਹੱਲਾ ਪਲਾਹੀ ਗੇਟ ਵਿਖੇ ਦੋ ਕਾਰਾਂ ਅਤੇ ਮਹੱਲਾ ਕੌਲਸਰ ਵਿਖੇ ਇੱਕ ਕਾਰ ਚੋਰੀ ਹੋ ਚੁੱਕੀ ਸੀ, ਉੱਥੇ ਹੀ ਹੁਣ ਸਕੀਮ ਨੰਬਰ 3 ਪਲਾਹੀ ਰੋਡ ਫਗਵਾੜਾ ਵਿੱਚੋਂ ਵੀ ਇੱਕ ਵਿਅਕਤੀ ਨੇ ਘਰ ਦੇ ਬਾਹਰ ਖੜੀ ਕਾਰ ਚੋਰੀ ਕਰ ਲਈ। ਹਾਲਾਂਕਿ ਉਕਤ ਵਿਅਕਤੀ ਵੱਲੋਂ ਕਾਰ ਚੋਰੀ ਕਰਦਿਆਂ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਵਿਅਕਤੀ ਆਉਂਦਾ ਹੈ ਤੇ ਘਰ ਦੇ ਬਾਹਰ ਖੜੀ ਵੈਗਨਰ ਕਾਰ ਚੋਰੀ ਕਰਕੇ ਬੜੀ ਹੀ ਹੋਸ਼ਿਆਰੀ ਨਾਲ ਫਰਾਰ ਹੋ ਜਾਂਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਾਰ ਦੇ ਮਾਲਕ ਨੇ ਦੱਸਿਆ ਕਿ ਉਹ ਰੋਜ਼ਾਨਾ ਹੀ ਆਪਣੀ ਕਾਰ ਘਰ ਦੇ ਬਾਹਰ ਖੜੀ ਕਰਦੇ ਹਨ ਤੇ ਬੀਤੀ ਰਾਤ ਵੀ ਉਹਨਾਂ ਨੇ ਆਪਣੀ ਕਾਰ ਘਰ ਦੇ ਬਾਹਰ ਹੀ ਖੜੀ ਕੀਤੀ ਸੀ ਤੇ ਸਵੇਰੇ 7:30 ਵਜੇ ਦੇ ਕਰੀਬ ਜਦੋਂ ਉਸਨੇ ਘਰ ਦੇ ਬਾਹਰ ਦੇਖਿਆ ਤਾਂ ਉਸ ਦੀ ਕਾਰ ਚੋਰੀ ਹੋ ਚੁੱਕੀ ਸੀ, ਜਿਸ ਬਾਬਤ ਉਹਨਾਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਸਵੇਰੇ 7 ਕੁ ਵਜੇ ਦੇ ਕਰੀਬ ਇੱਕ ਵਿਅਕਤੀ ਘਰ ਦੇ ਬਾਹਰ ਘੁੰਮ ਰਿਹਾ ਸੀ ਤੇ ਉਸ ਨੇ ਮੌਕਾ ਪਾਉਂਦੇ ਹੀ ਕਾਰ ਨੂੰ ਚੋਰੀ ਕਰ ਲਿਆ ਤੇ ਫਰਾਰ ਹੋ ਗਿਆ।
ਹਾਂਜੀ, ਆਪਣਾ?
ਮੇਰਾ ਨਾਮ ਕੇਤਨ ਦੁੱਗਲ ਹੈ ਜੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ?
ਸਾਡੀ ਗੱਡੀ ਖੜੀ ਸੀ ਇੱਥੇ ਵੈਗਨਰ ਗੋਲਡਨ ਰੰਗ ਦੀ, ਉਹਦਾ ਨੰਬਰ ਹੈਗਾ PB 10 BX 0636, ਤੇ ਸਵੇਰੇ 7:10 ਜਾਂ 7:20 ਤੇ ਇੱਥੋਂ ਚੱਕ ਹੋਈ ਹੈ।
ਕੋਈ ਸਰ ਸੀਸੀਟੀਵੀ ਕੈਮਰੇ 'ਚ ਆਏ ਬੰਦੇ?
ਹਾਂਜੀ, ਸੀਸੀਟੀਵੀ ਕੈਮਰੇ 'ਚ ਆਏ, ਉਹ ਤੁਹਾਨੂੰ ਦੇ ਦਿੱਤੀ ਮੈਂ।
ਕਿੰਨੇ ਵਿਅਕਤੀ ਸੀਗੇ ਸਰ?
ਇੱਕ ਜਾਣਾ ਸੀਗਾ ਬਸ।
ਅਤੇ ਰਾਤੀ ਖੜ੍ਹੀ ਸੀ ਇੱਥੇ ਹੀ?
ਰਾਤੀ ਪੂਰੀ ਖੜ੍ਹੀ ਰਹੀ, ਮਤਲਬ ਅਸੀਂ ਇੱਥੇ ਹੀ ਖੜ੍ਹੀ ਕਰਦੇ ਹਾਂ ਗੱਡੀ, ਕਿਤੇ ਮਤਲਬ ਜਾਂਦੀ ਤਾਂ ਹੈ ਨਹੀਂ, ਉਹ ਪਹਿਲੀ ਵਾਰੀ ਹੋਇਆ ਇੱਦਾਂ।
ਹਾਂਜੀ। ਕੋਈ ਚੌਂਕੀਦਾਰ ਵਗੈਰਾ ਨਹੀਂ ਰੱਖੇ ਹੋਏ?
ਚੌਂਕੀਦਾਰ ਹੈਗਾ, ਉਹ ਰਾਤੀ ਆਉਂਦਾ ਸਿਰਫ।
ਕਿਹੜੇ ਏਰੀਆ ਦੇ 'ਚ ਹੋਈ ਹੈ ਜੀ ਚੋਰੀ ਇਹ?
ਇਹ ਸਕੀਮ ਨੰਬਰ 3 ਪਲਾਹੀ ਰੋਡ 'ਤੇ।
ਹਾਂਜੀ, ਪੁਲਿਸ ਕੰਪਲੇਂਟ ਕਰਤੀ?
ਹਾਂਜੀ, ਪੁਲਿਸ ਕੰਪਲੇਂਟ ਕਰਤੀ ਹੈ।
ਅਤੇ ਕਾਰ ਦਾ ਰੰਗ ਕਿਹੜਾ ਅਤੇ ਕਾਰ?
ਕਾਰ ਦਾ ਰੰਗ ਗੋਲਡਨ ਸੀਗਾ ਜੀ।